ਇਹ ਅਸੀਂ ਇਸ ਬਲਾਕ 'ਚ ਜਿੰਨੇ ਵੀ ਵਰਕਸ ਚੱਲ ਰਹੇ, ਡਿਵੈਲਪਮੈਂਟ ਵਰਕ, ਉਹਨਾਂ ਬਾਰੇ ਜਾਣਕਾਰੀ ਇੱਥੇ ਲੈਣੀ ਸੀ, ਕੁਝ ਪੁੱਛਣੀ, ਕੁਝ ਦੱਸਣੀ ਸੀ, ਕੁਝ ਗ੍ਰਾਂਟ ਹੋਰ ਆਈ ਆ, ਉਹਦੇ ਬਾਰੇ ਪ੍ਰੋਜੈਕਟ ਦੱਸਣੇ ਸੀ, ਵਿਚਾਰ ਵਟਾਂਦਰਾ ਕਰਨ ਵਾਸਤੇ ਸਾਰੇ ਬੁਲਾਏ ਸੀ।
ਕੀ ਹਦਾਇਤਾਂ ਦਿੱਤੀਆਂ ਗਈਆਂ ਜੀ ਤੁਹਾਡੇ ਵੱਲੋਂ?
ਇੱਕ ਤਾਂ ਕੋਈ ਕੰਮ ਨਹੀਂ ਰੁਕਣਾ ਚਾਹੀਦਾ, ਠੀਕ ਹੈ ਨਾ? 35 ਸਾਲ ਕਾਂਗਰਸ ਕਰ ਗਈ, 25 ਸਾਲ ਅਕਾਲੀ ਕਰ ਗਏ, ਤੇ ਅਜੇ ਵੀ ਰੌਲਾ ਸੀਗਾ। 30 ਸਾਲ ਖੁਦ ਮੈਂ ਇਸ ਮਹਿਕਮੇ 'ਚ ਰਿਹਾ, ਬੀਡੀਓ ਤੋਂ ਲੈ ਕੇ ਏਡੀਸੀ ਡਿਵੈਲਪਮੈਂਟ ਤੱਕ, ਡਿਪਟੀ ਡਾਇਰੈਕਟਰ ਤੱਕ। ਅਜੇ ਤੱਕ ਚੱਲ ਰਿਹਾ ਸੀ ਕਿ ਗਲੀਆਂ ਕੱਚੀਆਂ ਜੀ, ਗ੍ਰਾਂਟ ਦੇ ਦਿਓ। ਇਹ ਕਹਿ ਕੇ ਆਇਆ ਕਿ ਸਭ ਤੋਂ ਪਹਿਲਾਂ ਗਲੀ ਕੋਈ ਕੱਚੀ ਨਹੀਂ ਛੱਡਣੀ, ਉਹ ਪੱਕੀਆਂ ਬਣਾਉਣੀਆਂ। ਕੋਈ ਨਾਲੀ ਨਹੀਂ ਛੱਡਣੀ ਕਿ ਪਾਣੀ ਬਾਹਰ ਨਿਕਲ ਰਿਹਾ। ਛੱਪੜਾਂ 'ਚ ਜਿੱਥੇ ਜਿੱਥੇ ਵੱਡੇ ਛੱਪੜ ਨੇ, ਉੱਥੇ ਛੱਪੜ ਮਾਰਨ ਦੀ ਲੋੜ ਹੈ, ਉਹਦੀ ਚੀਜ਼, ਉਹਦੇ ਪੈਸੇ ਲਾਈਏ, ਇਹਨੂੰ ਕੰਮ ਕਰੀਏ, ਤਾਂ ਕਿ ਪਾਣੀ ਲੋਕਾਂ ਦੇ ਛੱਪੜਾਂ ਦਾ ਬਾਹਰ ਨਾ ਆਵੇ। ਕਿਸੇ ਛੋਟੇ ਛੱਪੜ ਨੇ, ਉਹਨਾਂ ਦਾ ਨਿਕਾਸ ਠੀਕ ਕਰੀਏ, ਘੱਟ ਪੈਸੇ ਲੱਗਣੇ, ਪਾਈਪ ਨਾਲ ਉਹਦਾ ਬਾਹਰ ਕੱਢਿਆ ਜਾ ਸਕੇ। ਬਹੁਤ ਸਾਰੇ ਇਹੋ ਜਿਹੇ ਕੰਮ ਨੇ। ਕੁਛ ਕੰਮ ਐਸੇ ਆ ਜਿਨ੍ਹਾਂ ਦੀ, ਜਿਵੇਂ ਸਪੋਜ਼ ਕਰੋ, ਇੱਕ ਵਾਰੀ ਸਕੀਮ ਆਈ ਸੀ ਭਈ ਉੱਥੇ ਬਣਾ ਦਿਓ, ਡੇਰੇ ਨੂੰ ਪੱਕੇ ਭੇਜ ਦਿਓ, ਭੇਜਤੀਆਂ, ਬੜਾ ਚਿਰ ਹੋ ਗਿਆ, ਉਸ ਤੋਂ ਬਾਅਦ ਕਦੀ ਗ੍ਰਾਂਟ ਹੀ ਨਹੀਂ ਆਈ, ਸਟਿਲ ਨਾਟ, ਮਤਲਬ ਹੁਣ ਵੀ ਨਹੀਂ ਆਈ। ਉਹ ਆਈ ਸਕੀਮ, ਉਹ ਕਿਹਾ ਵੀ ਉਹ ਤੁਸੀਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਗਲੀਆਂ ਪੱਕੀਆਂ ਕਰੀਏ। ਡੇਰੇ ਨੂੰ ਇੱਕ ਸੜਕ ਜਾਂਦੀ ਆ, ਦੋ ਰਹਿੰਦੇ ਹੋਣਗੇ ਤੇ ਉਹ ਤੋਂ ਪਹਿਲਾਂ ਉਹ ਕਰੋ ਜਿਹੜੇ ਸਾਰੇ ਲੰਘਦੇ ਆ, ਸਾਰੇ ਦੇ ਸਾਰੇ ਲੰਘਦੇ ਆ। ਤੇ ਕੋਈ ਐਸਾ ਰਸਤਾ ਨਾ ਹੋਵੇ ਜਿਹੜਾ ਗੁਰਦੁਆਰੇ ਜਾਂਦਾ ਉਹ ਕੱਚਾ, ਕੋਈ ਐਸਾ ਰਸਤਾ ਨਾ ਹੋਵੇ ਜਿਹੜਾ ਮੰਦਿਰ ਜਾਂਦਾ ਉਹ ਕੱਚਾ ਹੋਵੇ, ਗਿਰਜੇ ਜਾਂਦਾ ਕੱਚਾ ਨਾ ਹੋਵੇ, ਸ਼ਮਸ਼ਾਨ ਘਾਟ ਜਾਂਦਾ ਕੱਚਾ ਨਾ ਹੋਵੇ। ਜਿੱਥੇ ਪਬਲਿਕ ਨੇ ਫੁੱਲੀ ਯੂਜ਼ ਕਰਨਾ ਹੈ, ਉਹ ਸਾਰੇ ਪੱਕੇ ਕਰਨੇ। ਅਜੇ ਇਸ ਤਰ੍ਹਾਂ ਵੀ ਹੋਰ ਕਈ ਹੋਰ ਸਾਰੀਆਂ ਗੱਲਾਂ ਬਾਰੇ ਉਹਦੇ ਬਾਰੇ ਕੀਤੀ। ਉਮੀਦ ਹੈ ਕਿ ਚੰਗੇ ਰਿਜ਼ਲਟ ਸਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਸਾਰੇ ਅਫਸਰ, ਸਾਰੇ ਮੁਲਾਜ਼ਮ ਨੇਕ ਨੇ, ਦਿਲਦਾਰੀ ਨਾਲ ਕੰਮ ਕਰਦੇ ਨੇ, ਖੁੱਲ੍ਹ ਕੇ ਕੰਮ ਕਰਦੇ। ਇੱਕ ਬੰਦ ਕੀਤਾ ਕਿ ਡਰਨਾ ਕਿਸੇ ਕੋਲ ਨਹੀਂ, ਘਬਰਾਉਣਾ ਕਿਸੇ ਕੋਲ ਨਹੀਂ, ਕਿਉਂਕਿ ਸਾਡੇ ਬੰਦੇ ਤਜਰਬੇਕਾਰ ਵੀ ਨੇ, ਅਕਾਲੀ ਕਾਂਗਰਸੀ ਤਜਰਬੇਕਾਰ ਨੇ, ਠੀਕ ਹੈ ਨਾ? ਸਾਰੇ ਸਰਪੰਚ ਜਿਹੜੇ ਉਹ ਸਾਡੇ MLA ਨਾਲੋਂ ਵੀ ਜ਼ਿਆਦਾ ਕੁਝ ਜਾਣਦੇ ਆ। ਇਹ ਥੋੜ੍ਹਾ ਫਰਕ ਪੈਂਦਾ। ਹੁਣ ਕੰਮ ਸਾਰੇ ਲੀਹ ਤੇ ਲਿਆਵਾਂਗੇ। 2.5 ਸਾਲ ਹੋ ਗਏ, ਸਾਨੂੰ ਸਾਰੇ ਤਜਰਬੇ ਹੋ ਗਏ। ਮੈਂ ਖੁਦ ਇਸ ਮਹਿਕਮੇ 'ਚ ਡਿਵੈਲਪਮੈਂਟ ਨੌਕਰੀ 30 ਸਾਲ ਨੌਕਰੀ ਕੀਤੀ, ਉਸ ਬਾਰੇ ਡਿਸਕਸ ਕਰ। ਸਵੇਰੇ ਮੈਂ ਉੱਥੇ ਸੀਗਾ, ਅਟਾਰੀ ਸੀ, ਇੱਥੇ ਸ਼ਾਮ। ਤਕਰੀਬਨ ਮਹੀਨੇ 'ਚ ਇੱਕ ਦੋ ਵਾਰੀ ਮੈਂ ਜ਼ਰੂਰ ਪਤਾ ਕਰਿਆ ਕਰਾਂ ਕਿ ਡਿਵੈਲਪਮੈਂਟ ਦੇ ਵਾਸਤੇ ਸਾਰੇ ਪੈਸੇ ਆ ਰਹੇ, ਠੀਕ ਹੈ ਨਾ? ਸੀਐਮ ਸਾਹਿਬ ਨੇ 50-50 ਲੱਖ ਰੁਪਈਆ ਦਿੱਤਾ, ਉਹਦੇ ਬਾਰੇ ਵੀ ਕਿ ਉਹਦੇ ਆਹ ਪ੍ਰੋਜੈਕਟ ਤਿਆਰ ਕਰ ਲਏ, ਕੰਪਲੀਟ ਹੋ ਗਏ ਕਰਕੇ ਉਹਨਾਂ ਨੂੰ ਲਾਵਾਂਗੇ।